ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ, ਚਾਟੀਵਿੰਡ ਚੌਂਕ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਦਰਸ਼ਨ ਕਰਨ ਆ ਰਹੀਆਂ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਅਰਜ਼ ਬੇਨਤੀ ਕੀਤੀ ਜਾਂਦੀ ਹੈ ਕਿ ਕੁਝ ਸੰਗਤਾਂ ਵੱਲੋਂ ਜਦੋਂ ਦਰਸ਼ਨ ਕਰਨ ਪਹੁੰਚਦੇ ਨੇ, ਆਪਣੇ ਵਹੀਕਲ, ਆਪਣੇ ਮੋਟਰਸਾਈਕਲ, ਆਪਣੀਆਂ ਕਾਰਾਂ ਜੋ ਚਾਟੀਵਿੰਡ ਗੇਟ ਤੋਂ ਲੈ ਕੇ ਬਾਹਰ ਸਾਡੀ ਮੇਨ ਰੋਡ ਹੈ ਗੁਰਦੁਆਰਾ ਸਾਹਿਬ ਦੇ ਬਾਹਰ, ਉਹ ਜਿਵੇਂ ਕਿ ਆਪ ਦੇਖ ਰਹੇ ਹੋ, ਬਾਹਰ ਹੀ ਸੰਗਤ ਜਿਹੜੀ ਆ ਉਹ ਮੋਟਰਸਾਈਕਲ ਵਗੈਰਾ ਆ ਲਗਾ ਦਿੰਦੇ ਨੇ। ਤੇ ਉਸ ਤੋਂ ਸੰਗਤਾਂ ਨੂੰ ਸੁਚੇਤ ਕਰਨ ਵਾਸਤੇ ਅਸੀਂ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵੱਲੋਂ ਇੱਥੇ ਫਲੈਕਸ ਬੋਰਡ ਵੀ ਲਗਾ ਦਿੱਤੇ ਗਏ ਨੇ ਕਿ ਜਿਹੜੇ ਸੰਗਤਾਂ ਨੇ ਉਹ ਆਪਣੇ ਕਿਸੇ ਵੀ ਤਰ੍ਹਾਂ ਦੇ ਵਹੀਕਲ ਹੋਣ, ਕਾਰਾਂ ਹੋਣ, ਮੋਟਰਸਾਈਕਲ ਹੋਣ, ਸਕੂਟਰ ਹੋਣ, ਉਹ ਕੇਵਲ ਤੇ ਕੇਵਲ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧ ਦੇ ਅਧੀਨ ਆਉਂਦੇ ਕਾਰ ਪਾਰਕਿੰਗ, ਸਕੂਟਰ ਸਟੈਂਡ ਆਦਿ ਤੇ ਹੀ ਲਗਾਏ ਜਾਣ। ਜਦੋਂ ਆਪ ਸੰਗਤਾਂ ਵੱਲੋਂ ਇਹ ਮੋਟਰਸਾਈਕਲ, ਸਕੂਟਰ ਜਾਂ ਕਾਰਾਂ ਬਾਹਰ ਲਗਾ ਕੇ ਜਾਂਦੇ ਹੋ, ਇਸ ਨਾਲ ਜਿਹੜੀ ਆਮ ਆਵਾਜਾਈ ਵਾਲੀ ਸੰਗਤ ਹੈ ਜਾਂ ਪਬਲਿਕ ਹੈ, ਉਹਨਾਂ ਨੂੰ ਮੁਸ਼ਕਲ ਦਾ ਜਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਆਪ ਸਾਰੀ ਸੰਗਤਾਂ ਦੇ ਚਰਨਾਂ ਵਿੱਚ ਅਪੀਲ ਹੈ, ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧ ਵੱਲੋਂ ਵੱਡੀਆਂ ਕਾਰ ਪਾਰਕਿੰਗਾਂ, ਵੱਡੇ ਸਕੂਟਰ ਸਟੈਂਡ, ਵੱਡੇ ਸਾਈਕਲ ਸਟੈਂਡ ਆਦਿ ਜਿਹੜੇ ਨੇ ਉਹ ਚੌਵੀ ਘੰਟੇ ਨਿਰੰਤਰ ਚਾਲੂ ਹਨ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਕੇਵਲ ਤੇ ਕੇਵਲ ਗੁਰੂ ਘਰ ਦੀਆਂ ਪਾਰਕਾਂ ਦੇ ਵਿੱਚ ਹੀ ਸਕੂਟਰ ਸਟੈਂਡ, ਸਾਈਕਲ ਆਦਿ ਲਗਾਏ ਜਾਣ, ਮੋਟਰਸਾਈਕਲ, ਐਕਟਿਵਾ ਆਦਿ ਲਗਾਈਆਂ ਜਾਣ, ਤਾਂ ਜੋ ਆਮ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਬੇਨਤੀ ਨੂੰ ਸਮੂਹ ਸਾਧ ਸੰਗਤ ਪ੍ਰਵਾਨ ਕਰਨ ਦੀ ਕਿਰਪਾਲਤਾ ਕਰਨੀ, ਤਾਂ ਜੋ ਇਸ ਪ੍ਰਬੰਧ ਨੂੰ ਹੋਰ ਸੁਚਾਰੂ ਢੰਗ ਨਾਲ ਬਣਾ ਚਲਾਇਆ ਜਾ ਸਕੇ। ਇਸੇ ਤਰ੍ਹਾਂ ਹੀ ਰਾਹੀਂ ਐਤਵਾਰ ਦੇ ਵੱਡੇ ਦਿਹਾੜੇ ਇੱਥੇ ਮਨਾਏ ਜਾਂਦੇ ਨੇ, ਜਿਸ ਦੇ ਸਬੰਧ ਵਿੱਚ ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੋਣ ਪਹੁੰਚਦੀ ਹੈ। ਐਤਵਾਰ ਨੂੰ ਦੋ ਚਾਰ ਪਾਰਕਿੰਗਾਂ ਜਿਹੜੀਆਂ, ਸਕੂਟਰ ਸਟੈਂਡ ਜਿਹੜੇ ਨੇ, ਉਹ ਸੰਗਤਾਂ ਦੀ ਸਹੂਲਤ ਵਾਸਤੇ ਹੋਰ ਖੋਲ੍ਹੇ ਗਏ ਨੇ, ਤਾਂ ਜੋ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।